ਜਿਹੜੀ ਜਗਰਾਉਂ ਪੁੱਡਾ ਕਲੋਨੀ ਹੈਗੀ ਆ, ਇੱਥੇ ਅੱਜ ਤੋਂ 12 ਸਾਲ ਪਹਿਲਾਂ ਕਲੋਨੀ ਕੱਟੀ ਗਈ ਸੀ ਪੁੱਡਾ ਵੱਲੋਂ। ਇਹਦੀ ਬਾਉਂਡਰੀ ਵਾਲ ਉਦੋਂ ਵੀ ਨਹੀਂ ਹੋਈ। ਨੈਕਸਟ ਕਾਂਗਰਸ ਗਵਰਨਮੈਂਟ ਹੋਈ, ਉਦੋਂ ਵੀ ਨਹੀਂ ਹੋਈ। ਹੁਣ ਆਪ ਸਰਕਾਰ ਹੋ ਗਈ, ਹੁਣ ਵੀ ਗੱਲ ਉੱਥੇ ਦੀ ਉੱਥੇ ਖੜੀ ਹੈਗੀ ਆ। ਉੱਥੇ ਜਿੰਨੇ ਵੀ ਟਰੀ ਪਲਾਂਟ ਲੱਗੇ ਸੀ, ਸਾਰੇ ਖਤਮ ਹੋ ਗਏ। ਉੱਥੇ 33 ਟਰਾਂਸਫਾਰਮ ਹੈਗੇ ਆ। ਅੱਜ ਦੀ ਡੇਟ 'ਚ ਉੱਥੇ ਸਿਰਫ ਓਨਲੀ 2 ਵਰਕ। ਉੱਥੇ ਜਿੰਨੀਆਂ ਲਾਈਟਾਂ ਸੀ, ਸਾਰੀਆਂ ਸਾਰੀਆਂ ਡੈਮੇਜ ਹੋ ਗਈਆਂ ਨੇ। ਸਾਰੇ ਜਿਹੜੇ ਮੀਟਰ ਲੱਗੇ ਸੀਗੇ ਪੁੱਡਾ ਵੱਲੋਂ, ਸਾਰੇ ਸਾਰੇ ਡੈਮੇਜ ਹੋ ਗਏ ਆ, ਉਖਾੜ ਕੇ ਲੈ ਗਏ ਲੋਕ। 1000 ਦੇ ਕਰੀਬ ਜੰਗਲਾ ਚੋਰ ਉਖਾੜ ਕੇ ਲੈ ਗਏ। ਅੱਜ ਦੀ ਤਰੀਕ 'ਚ ਜਿਹੜੀ ਇਹ ਕਲੋਨੀ ਹੈਗੀ ਆ ਪੁੱਡਾ ਦੀ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕ੍ਰਿਮੀਨਲ ਅੱਡਾ ਬਣ ਚੁੱਕਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live। ਅੱਜ GLADA ਦੇ ਦਫਤਰ ਦੇ ਬਾਹਰ ਪੁੱਡਾ ਵੈਲਫੇਅਰ ਕਮੇਟੀ ਜਗਰਾਉਂ ਵੱਲੋਂ ਜਿਹੜਾ ਕਿ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਕਾਲੇ ਕੱਪੜੇ ਪਾ ਕੇ ਲੋਕ ਇੱਥੇ ਆਏ ਨੇ। ਕਾਫੀ ਮੰਗਾਂ ਜਿਹੜੀਆਂ ਕਿ ਇਹਨਾਂ ਨੇ ਪੁੱਡਾ ਦੀ ਜ਼ਮੀਨ ਨੂੰ ਲੈ ਕੇ ਕੀਤੀਆਂ ਨੇ ਕਿ ਜਿਹੜੀ ਜ਼ਮੀਨ ਪੁੱਡਾ ਦੇ ਵੱਲੋਂ ਉੱਥੇ ਅਪਰੂਵ ਕੀਤੀ ਗਈ ਹੈ, ਉੱਥੇ ਚਾਰ ਦੀਵਾਰੀ ਕੀਤੀ ਜਾਵੇ ਤੇ ਹੋਰ ਵੀ ਕਈ ਮੰਗਾਂ ਨੇ ਇਹਨਾਂ ਦੀਆਂ। ਆਓ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਿਰਕਾਰ ਕਿਹੜੇ ਚੀਜ਼ਾਂ ਨੂੰ ਲੈ ਕੇ ਰੋਸ ਧਰਨਾ ਜਿਹੜਾ ਕਿ ਇੱਥੇ ਦੇ ਰਹੇ ਨੇ।
ਜਿਹੜੀ ਜਗਰਾਉਂ ਪੁੱਡਾ ਕਲੋਨੀ ਹੈਗੀ ਆ, ਠੀਕ ਹੈ, ਖੰਡ ਮਿੱਲ, ਉਹ ਓਲਡ ਸ਼ੂਗਰ ਮਿੱਲ, ਇੱਥੇ ਅੱਜ ਤੋਂ 12 ਸਾਲ ਪਹਿਲਾਂ ਕਲੋਨੀ ਕੱਟੀ ਗਈ ਸੀ ਪੁੱਡਾ ਵੱਲੋਂ ਅਕਾਲੀ ਗਵਰਨਮੈਂਟ ਵੇਲੇ, ਠੀਕ ਹੈ। ਇਹ ਪੁੱਡਾ ਕਲੋਨੀ ਕੱਟਣ ਤੋਂ ਬਾਅਦ ਇਹਦੀ ਬਾਉਂਡਰੀ ਵਾਲ ਉਦੋਂ ਵੀ ਨਹੀਂ ਹੋਈ। ਨੈਕਸਟ ਕਾਂਗਰਸ ਗਵਰਨਮੈਂਟ ਹੋਈ, ਉਦੋਂ ਵੀ ਨਹੀਂ ਹੋਈ। ਤੇ ਥਰਡ ਹੁਣ ਆਪ ਸਰਕਾਰ ਹੋ ਗਈ, ਹੁਣ ਵੀ ਗੱਲ ਉੱਥੇ ਦੀ ਉੱਥੇ ਖੜੀ ਹੈਗੀ ਆ। ਸਾਡੀ ਮੇਨ ਡਿਮਾਂਡ ਆ ਕਿ 3 ਸਾਲ ਤੋਂ ਬਾਅਦ ਪਲਾਟ ਹੋਲਡਰ ਨੂੰ 50,000 ਰੁਪਏ ਮਿਨੀਮਮ, 50,000 ਰੁਪਏ ਫਾਈਨ ਪੈਣਾ ਸ਼ੁਰੂ ਹੋ ਜਾਂਦਾ, ਠੀਕ ਆ। ਇਹ ਐਵਰੀਬਾਡੀ is suffering, ਠੀਕ ਆ, ਨੰਬਰ 1। ਨੰਬਰ 2, ਉੱਥੇ ਜਿੰਨੇ ਵੀ ਟਰੀ ਪਲਾਂਟ ਲੱਗੇ ਸੀ, ਸਾਰੇ ਖਤਮ ਹੋ ਗਏ। ਉੱਥੇ 33 ਟਰਾਂਸਫਾਰਮ ਹੈਗੇ ਆ। ਅੱਜ ਦੀ ਡੇਟ 'ਚ ਉੱਥੇ ਸਿਰਫ ਓਨਲੀ 2 ਵਰਕਿੰਗ ਪੋਜੀਸ਼ਨ, ਦੋ ਪਲਾਂਟ ਹੈਗੇ ਆ ਟਰਾਂਸਫਾਰਮ, ਠੀਕ ਆ। ਉੱਥੇ ਜਿੰਨੀਆਂ ਲਾਈਟਾਂ ਸੀ, ਸਾਰੀਆਂ ਸਾਰੀਆਂ ਡੈਮੇਜ ਹੋ ਗਈਆਂ ਨੇ। ਸਾਰੇ ਜਿਹੜੇ ਮੀਟਰ ਲੱਗੇ ਸੀਗੇ ਪੁੱਡਾ ਵੱਲੋਂ, ਸਾਰੇ ਸਾਰੇ ਡੈਮੇਜ ਹੋ ਗਏ ਆ, ਉਖਾੜ ਕੇ ਲੈ ਗਏ ਲੋਕ। ਕਰੀਬ ਕਰੀਬ ਜੰਗਲੇ ਜਿਹੜੇ ਸੀਗੇ, 1000 ਦੇ ਕਰੀਬ ਜੰਗਲਾ ਚੋਰ ਉਖਾੜ ਕੇ ਲੈ ਗਏ। ਅੱਜ ਦੀ ਤਰੀਕ 'ਚ ਜਿਹੜੀ ਇਹ ਕਲੋਨੀ ਹੈਗੀ ਆ ਪੁੱਡਾ ਦੀ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕ੍ਰਿਮੀਨਲ ਅੱਡਾ ਬਣ ਚੁੱਕਿਆ। ਜਗਰਾਵਾਂ ਇੱਥੇ ਲੁਧਿਆਣੇ ਡਕੈਤੀ ਹੋਈ, ਉਹਦੇ ਜਿਹੜੇ ਵਿੱਚ ਇਨਵੋਲਵਮੈਂਟ ਬੰਦੇ ਸੀ, ਉਹ ਵੀ ਉੱਥੇ ਸਮਾਨ ਲੈ ਕੇ ਗਏ। ਜਗਰਾਵਾਂ ਗੈਂਗਸਟਰਾਂ ਨੇ ਬੰਦਾ ਮਾਰਿਆ, ਉਹਨਾਂ ਦੀਆਂ ਗੱਡੀਆਂ ਵੀ ਉੱਥੇ ਗਈਆਂ। ਰੋਜ਼ ਨਸ਼ੇੜੀ ਬੰਦਿਆਂ ਦਾ ਉੱਥੇ ਅੱਡਾ ਬਣ ਗਿਆ। ਅੱਜ ਦੀ ਤਰੀਕ 'ਚ ਉੱਥੇ ਜੋ ਵੀ ਕੁਝ ਹੋ ਰਿਹਾ, ਸਭ ਤੋਂ ਵੱਧ ਕ੍ਰਾਈਮ ਹੋ ਰਿਹਾ, ਲੋਕਾਂ ਨੂੰ ਉੱਥੇ ਸ਼ੈਲਟਰ ਦੀ ਥਾਂ ਬਣੀ ਹੋਈ ਆ। ਅਸੀਂ ਚਾਹੁੰਦੇ ਆ ਇਮੀਡੀਏਟਲੀ ਬਾਉਂਡਰੀ ਵਾਲ ਹੋਵੇ। ਬਾਉਂਡਰੀ ਵਾਲ ਦਾ ਪ੍ਰੋਜੈਕਟ 1 ਕਰੋੜ 90 ਲੱਖ ਦਾ ਇਹਨਾਂ ਨੇ ਭੇਜਿਆ, ਅਜੇ ਕਿਤਾਬਾਂ 'ਚ ਹੀ ਪਿਆ ਹੈਗਾ। ਲੋਕਾਂ ਤੋਂ 200 ਕਰੋੜ ਰੁਪਏ ਇਹਨਾਂ ਨੇ ਫਾਈਨ ਦੇ ਰੂਪ 'ਚ ਰਿਸੀਵ ਕੀਤਾ ਪੁੱਡਾ ਨੇ।
ਤੁਸੀਂ ਗੱਲਬਾਤ ਕਰਨ ਲਈ ਗਏ ਆ ਉੱਥੇ,
ਉਹਨਾਂ ਨੇ ਸਾਡੇ ਨਾਲ ਇਹਨੂੰ ਇੰਪਲੀਮੈਂਟੇਸ਼ਨ ਦੇਣ ਲਈ ਚਾਰ ਦੀਵਾਰੀ ਨੂੰ ਟਿਊਜ਼ਡੇ ਦਾ 11:30 ਵਜੇ ਦਾ ਟਾਈਮ ਫਿਕਸ ਕਰ ਲਿਆ। ਇਸ ਮੀਟਿੰਗ ਦੇ ਵਿੱਚ ਪੁੱਡਾ ਵੈਲਫੇਅਰ ਕਮੇਟੀ ਪਾਰਟੀਸਪੇਟ ਕਰੇਗੀ। ਅਸੀਂ ਹੁਣ ਉੱਥੇ ਪੁੱਡਾ ਵੈਲਫੇਅਰ ਕਮੇਟੀ ਬਣਾ ਲਈ ਆ ਔਰ ਉਹ ਨੈਗੋਸ਼ੀਏਸ਼ਨ ਕਰੇਗੀ। ਸਭ ਤੋਂ ਪਹਿਲਾ ਸਟੈਪ ਸਾਡਾ ਬਾਉਂਡਰੀ ਵਾਲ ਹੋਏਗਾ। ਉਹ ਤੋਂ ਬਾਅਦ ਇੱਕ ਬਾਕੀ ਜਿੰਨੇ ਵੀ ਨੈਕਸਟ ਪ੍ਰੋਬਲਮਸ ਹੈਗੀਆਂ ਉਹ ਅਸੀਂ ਸੋਲਵ ਕਰਾਂਗੇ।
ਕੀ ਆ ਪਹਿਲੀ ਵਾਰ ਧਰਨਾ ਦਿੱਤਾ ਗਿਆ, ਇਸ ਤੋਂ ਪਹਿਲਾਂ ਵੀ ਤੁਸੀਂ ਮੰਗ?
ਇਹ ਪਹਿਲੀ ਵਾਰ ਧਰਨਾ ਦਿੱਤਾ ਗਿਆ। ਪਹਿਲਾਂ ਸਾਰੇ ਲੋਕ ਪੈਸਾ ਇਨਵੈਸਟ ਕਰਕੇ, ਪੈਸਾ ਲਾ ਕੇ, ਵਿਆਜ ਤੇ ਚੱਕ ਕੇ, ਲੋਨ ਭਰ ਕੇ ਸਾਰੇ ਚੁੱਪ ਬੈਠੇ ਰਹੇ। ਉੱਪਰ ਵਾਲੇ ਦੇ ਆਸਰੇ ਛੱਡਤਾ, ਸਰਕਾਰ ਦੇ ਆਸਰੇ ਛੱਡਤਾ, ਕਿਸੇ ਨੇ nobody bother this issue.
ਅੱਛਾ, ਬਾਉਂਡਰੀ ਵਾਲ ਨੂੰ ਲੈ ਕੇ ਕਿਹਾ ਕੀ ਗਿਆ ਵੀ ਬਾਉਂਡਰੀ ਵਾਲ ਪਹਿਲਾਂ ਸ਼ੁਰੂਆਤ ਕੀਤੀ ਜਾਊਗੀ ਇਸ ਚੀਜ਼ ਦੀ?
ਪਹਿਲੇ ਬਾਉਂਡਰੀ ਵਾਲ, ਬਾਕੀ ਗੱਲ ਬਾਅਦ 'ਚ।
ਤੇ ਹੋਰ ਕਿਹੜੀਆਂ ਮੰਗਾਂ ਨੇ ਬਾਉਂਡਰੀ ਵਾਲ ਤੋਂ ਇਲਾਵਾ, ਹੋਰ ਕਿਹੜੀਆਂ ਮੰਗਾਂ ਨੇ?
ਪਹਿਲੇ ਬਾਉਂਡਰੀ ਬਾਉਂਡਰੀ ਵਾਲ ਤੋਂ ਇਲਾਵਾ ਸਾਡੀ ਮੇਜਰ ਡਿਮਾਂਡ ਹੈਗੀਆਂ ਨੇ, ਜਿਹੜੀਆਂ 11,000 ਵੋਲਟੇਜ ਤਾਰਾਂ ਨੇ, ਉਹ ਪਲਾਟਾਂ ਦੇ ਉੱਪਰ ਦੀ ਲੰਘਦੀਆਂ ਨੇ, ਉਹਨਾਂ ਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਵੇ। ਅਸੀਂ ਪੈਸੇ ਭਰਤੇ ਆ ਪਲਾਟ ਦੇ, ਸਾਡੇ ਕੋਲ ਜਿਹੜਾ ਰਾਈਟ ਆ ਕਿ ਅਸੀਂ ਜਿਹੜੀ ਪਾਵਰ ਤਾਰ ਹੈਗੀ ਨਹੀਂ ਜਾਣ ਦਿਆਂਗੇ, ਕਿਉਂਕਿ ਸਾਡੇ ਲਈ ਰਿਸਕ ਹੈਗਾ, ਉਹ ਕੋਈ ਬੰਦਾ ਖੇਤ ਵੀ ਨਹੀਂ ਲੰਘਣ ਦਿੰਦਾ, ਠੀਕ ਆ। ਇਸ ਕਰਕੇ ਸਾਡੀ ਜਿਹੜੀ ਇਸ਼ੂ ਆ ਇਹ ਵੀ ਹੈਗਾ। ਸਾਡਾ ਜਿਹੜਾ ਹੈਗਾ ਉੱਥੇ ਟੀ ਪਲਾਂਟ ਹੈਗੇ ਆ, 1500 ਲਾਏ ਸੀ, ਉਹਦੇ ਵਿੱਚੋਂ ਇਸ ਵੇਲੇ 100 ਐਗਜ਼ਿਸਟ ਕਰਦਾ ਹੈਗਾ।
ਟ੍ਰਾਂਸਫਰ ਪੈਸਾ ਤੇਲ ਨਿਕਲ ਜਾਂਦਾ।
ਟ੍ਰਾਂਸਫਰ ਜਿਹੜੇ ਹੈਗੇ ਆ 32 33 ਸੀਗੇ, ਉਹਨਾਂ ਚੋਂ ਦੋਵਾਂ 'ਚ ਹੀ ਤੇਲ ਰਹਿ ਗਿਆ। 31 ਟ੍ਰਾਂਸਫਰ ਜਿਹੜੇ ਹੈਗੇ ਆ ਟ੍ਰਾਂਸਫਾਰਮ।
ਜਿਹੜੇ ਅੰਦਰ ਤੁਸੀਂ ਟੇਬਲ ਟਾਕ ਕਰਕੇ ਆਏ, ਗੱਲਬਾਤ ਕਰਕੇ ਆਏ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਪ੍ਰੋਬਲਮਸ ਹੈ ਹੱਲ ਕਰਨਗੇ?
ਸਾਨੂੰ ਲੱਗਦਾ ਨਹੀਂ, ਸਾਨੂੰ ਸਟਰਗਲ ਕਰਨੀ ਪੈਣੀ ਆ, ਕਿਉਂਕਿ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ, ਪੁੱਡਾ ਅਥਾਰਟੀ ਜਿਹੜੀ ਹੈਗੀ ਆ, ਇਹ ਲੋਕਾਂ ਨੂੰ ਪਿਕ ਐਂਡ ਚੂਜ਼ ਕਰਦੀ ਆ, ਬਲੈਕਮੇਲ ਕਰਦੀ ਆ। ਕਿਵੇਂ ਕਰਦੀ ਆ? ਜਗਰਾਵਾਂ ਕੀ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਪੁੱਡਾ ਨੇ 28 ਕਲੋਨੀਆਂ ਅਨਆਥੋਰਾਈਜ਼ਡ ਡਿਕਲੇਅਰ ਕੀਤੀਆਂ, 28 ਕਲੋਨੀਆਂ ਅਨਆਥੋਰਾਈਜ਼ਡ ਪ੍ਰਾਈਵੇਟ ਕਲੋਨੀ ਵਾਲਿਆਂ ਨੂੰ। ਪਰ ਬਾਅਦ 'ਚ ਕੀ ਕਰਦੇ ਆ? ਉਹਨਾਂ ਨੂੰ ਅਥੋਰਾਈਜ਼ ਕਰ ਦਿੰਦੇ ਆ, ਪੈਸਾ ਚੜ੍ਹ ਜਾਂਦਾ ਹੈਗਾ, ਅਥੋਰਾਈਜ਼ ਕਰ ਦਿੰਦੇ ਆ। ਲੇਕਿਨ ਜਿਹੜੀ ਸਰਕਾਰ ਦੀ ਕਲੋਨੀ ਆ, ਜਿਹੜੀ ਪੁੱਡਾ ਦੀ ਕਲੋਨੀ ਆ, ਜਿਹੜੀ ਪੰਜਾਬ ਗਵਰਨਮੈਂਟ ਦੀ ਕਲੋਨੀ ਆ, ਠੀਕ ਆ, ਅੱਜ 12 ਸਾਲ ਤੋਂ ਉਹ ਡਿਵੈਲਪ ਨਹੀਂ ਹੋ ਰਹੀ। Why? This is the involvement of PUDA authority. This is the no involvement of Punjab government, every government, not.
ਫਿਰ ਆਉਣ ਵਾਲੇ ਸਮੇਂ 'ਚ ਜਿਵੇਂ ਤੁਸੀਂ ਕਿਹਾ ਕਿ ਸਾਨੂੰ ਯਕੀਨ ਨਹੀਂ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰਨਗੇ ਜਾਂ ਆਪਣਾ ਕੰਮ ਜਿਹੜਾ ਕਿ ਨੇਪਰੇ ਚਾੜਨਗੇ, ਜੇ ਨਹੀਂ ਚਾੜਦਾ ਤਾਂ ਕੀ ਕਰੋਗੇ?
ਹਾਂ, ਬੜਾ ਵਧੀਆ ਕੁਐਸਚਨ ਕੀਤਾ। I am very happy your question. ਅਗਲਾ ਜਿਹੜਾ ਸਾਡਾ ਧਰਨਾ ਹੋਏਗਾ, ਉਹਦੇ ਵਿੱਚ 2000 ਬੰਦਾ ਹੋਏਗਾ, ਕਿਸਾਨ ਯੂਨੀਅਨ ਵੀ ਸ਼ਾਮਲ ਹੋਏਗੀ। ਪੰਜਾਬ ਦੀ ਕਿਸਾਨ ਯੂਨੀਅਨ ਮਨਜੀਤ ਸਿੰਘ ਧਨੇਰ ਔਰ ਉਹਨਾਂ ਦੇ ਸੈਕਟਰੀ, ਉਹਨਾਂ ਨਾਲ ਸਾਡੀ ਨੈਗੋਸ਼ੀਏਸ਼ਨ ਹੋ ਗਈ ਆ। ਹੁਣ ਜਿਹੜੀ ਨੈਕਸਟ ਮੀਟਿੰਗ ਹੋਏਗੀ, ਆ ਸਾਰੇ ਰਸਤੇ ਜਾਮ ਕਰ ਦਾਂਗੇ ਅਸੀਂ, ਜਿੰਨੇ ਰਸਤੇ ਹੈਗੇ ਸਾਰੇ ਜਾਮ ਕਰ ਦਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਚੁੰਡੀ ਵੱਢਣ ਦੀ ਕੋਸ਼ਿਸ਼ ਹੈ ਜਿਹੜੀ ਕਿ ਇੱਥੇ ਕੀਤੀ ਗਈ ਹੈ। ਅੱਜ ਗਲਾਡਾ ਦੇ ਬਾਹਰ ਹੈ, ਇਹਨਾਂ ਵੱਲੋਂ ਧਰਨਾ ਦਿੱਤਾ ਗਿਆ ਸੀ ਔਰ ਮੁਲਾਕਾਤ ਜਿਹੜੀ ਅੰਦਰ ਹੋਈ ਹੈ, ਮੁਲਾਕਾਤ ਤੋਂ ਬਾਅਦ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਦੀ ਸੁਣੀ ਗਈ ਹੈ, ਟੇਬਲ ਟਾਕ ਕੀਤੀ ਗਈ ਹੈ ਤੇ ਮੰਗਲਵਾਰ ਦਾ ਸਮਾਂ ਪਾਇਆ ਗਿਆ, ਪਰ ਜੇਕਰ ਮੰਗਲਵਾਰ ਨੂੰ ਇਹਨਾਂ ਦੀ ਨਹੀਂ ਸੁਣੀ ਜਾਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਯੂਨੀਅਨ ਦਾ ਸਾਥ ਲੈ ਕੇ ਵੱਡੇ ਤੌਰ ਤੇ ਸੰਘਰਸ਼ ਕਰਨਗੇ। ਕੈਮਰਾਮੈਨ ਅਮਿਤ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana live.